ਵੀਡੀਓ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਤਰੀਕ 12 ਜੂਨ, ਦਿਨ ਬੁੱਧਵਾਰ। ਅੱਜ ਨਿਕਲਾਂਗੇ ਆਪਾਂ Gulmarg ਨੂੰ। ਗੰਡੋਲਾ ਦੀਆਂ ਟਿਕਟਾਂ ਲਈਆਂ ਹੋਈਆਂ 9 ਤੋਂ 11 ਦੀ, ਤੇ 1.5 ਕੁ ਘੰਟੇ ਦਾ ਰਸਤਾ ਇੱਥੋਂ। ਉਹ ਕਹਿੰਦੇ ਕਈ ਵਾਰ ਜਾਮ ਜੂਮ ਲੱਗ ਜਾਂਦਾ, ਉਹਦਾ ਕਰਕੇ ਥੋੜ੍ਹਾ ਜਿਹਾ ਇੱਧਰੋਂ ਸੁਨੇਹਾ ਨਿਕਲਦੇ ਹਾਂ। ਤੇ ਚਾਹ ਲੈਣ ਚੱਲੇ ਹਾਂ, ਇੱਥੇ ਨਾਲ ਹੀ ਆ ਹੋਟਲ ਜਿਹਤੋਂ ਕੱਲ੍ਹ ਲਿਆਂਦੀ ਸੀ। ਤੇ ਚਾਹ ਪੀ ਕੇ ਬਾਕੀ ਦੇ ਮੈਂਬਰ ਆਪਣੇ ਤਿਆਰ ਹੋ ਰਹੇ ਆ, ਫਿਰ ਚੱਲਾਂਗੇ Gulmarg. ਦੇਖਦੇ ਹਾਂ ਸਨੋ ਕਿਵੇਂ ਆ ਉੱਥੇ ਜਾ ਕੇ। ਤੇ ਮੌਸਮ ਸ਼ਾਨਦਾਰ, ਇਸ ਵੇਲੇ ਠੰਡ ਹੁੰਦੀ ਹੈ। ਕੱਪੜੇ ਵੀ ਅਸੀਂ ਉਸ ਹਿਸਾਬ ਨਾਲ ਥੋੜ੍ਹੇ ਜਿਹੇ ਮੋਟੇ ਪਏ ਆ, ਲੋਅਰ ਵੀ ਤੇ ਆ ਵੀ, ਕਿਉਂਕਿ Gulmarg ਕਹਿੰਦੇ ਜ਼ਿਆਦਾ ਠੰਡ ਹੁੰਦੀ ਹੈ ਸ੍ਰੀਨਗਰ ਨਾਲੋਂ। ਇੱਥੋਂ ਤੁਰਦਿਆਂ ਨੂੰ ਭਾਵੇਂ ਉਦੋਂ ਨੂੰ ਧੁੱਪ ਨਿਕਲ ਆਏ ਜੇ, ਉਦੋਂ ਨੂੰ ਭਾਵੇਂ ਗਰਮੀ ਲੱਗੇ, ਪਰ ਉਸ ਹਿਸਾਬ ਨਾਲ ਚੱਲੇ ਆ। ਉੱਥੇ ਜਾ ਕੇ ਕੱਪੜੇ ਨਾ ਚੇਂਜ ਕਰਨੇ ਪੈਣ, ਉੱਪਰ ਦੀ ਕੋਟ ਭਾਵੇਂ ਪਾ ਲਈਏ, ਬਾਕੀ ਜਾ ਕੇ ਪਤਾ ਲੱਗੂਗਾ। ਡਿਜ਼ਾਈਨ ਚਾਹ ਵਾਲਾ ਤਾਂ ਆਇਆ ਨਹੀਂ ਹਜੇ, ਬਾਹਲੀ ਸੁਨੇਹਾ ਆ ਗਏ। ਉਹ ਨਾਲ ਦਾ ਚਾਹ ਵਾਲਾ ਆਇਆ ਨਹੀਂ ਹਜੇ। ਤੇ ਉਹ ਗਲੀ ਦੇ ਵਿੱਚ ਜਿੱਥੇ ਗੱਡੀ ਆਉਂਦੀ ਆ, ਉਹ ਗਲੀ 'ਚ ਆਪਣਾ ਹੋਟਲ। ਤੇ ਇਹ ਉਹੀ ਹੈ ਜਿੱਥੋਂ ਆਪਾਂ ਹਰ ਰੋਜ਼ ਬ੍ਰੇਕਫਾਸਟ ਕਰਦੇ ਹੁੰਦੇ ਹਾਂ ਸੁਬਾਹ, ਉਹੀ ਹੋਟਲ ਹੈ ਇਹ। ਤੇ ਚਾਹ ਇਹਨਾਂ ਦੇ ਬੰਦੇ ਮਗਰ ਰਸੋਈ ਆ, ਉਹਨੂੰ ਆਪਾਂ ਕਹਿ ਤਾ ਚਾਹ, ਉਹ ਚਾਹ ਬਣਾਈ ਜਾਂਦੇ ਆ। 260 ਰੁਪਏ 13 ਕੱਪ ਚਾਹ। ਵਧੀਆ ਚਾਹ ਬਣਾਈ ਆ ਉਹਨੇ, ਪੂਰੀ ਘੈਂਟ, ਕੱਲ੍ਹ ਬਣਾਈ ਸੀ ਜਿਹੜੀ। ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਆ ਇੱਥੇ, ਪੂਰੇ ਸ੍ਰੀਨਗਰ 'ਚ ਆਈਲੈਟਸ ਦਾ ਸੈਂਟਰ ਹੀ ਨਹੀਂ ਮਿਲਿਆ ਸਾਨੂੰ ਕੋਈ, ਤੇ ਆਪਣੇ ਭਰਿਆ ਪਿਆ। ਉਹ ਜ਼ਿਆਦੇ ਆ ਹਨਾ ਯਾਰ, ਕੁਛ ਦਿਸ ਹੀ ਨਹੀਂ ਰਿਹਾ ਪਹਾੜ ਪਹੂੜ ਜਿਹਾ। ਹੂੰ ਅੱਗੇ ਇੱਥੋਂ ਦੀਂਹਦੇ ਹੁੰਦੇ ਆ। ਕਿਵੇਂ, ਚਾਹ ਪੀ ਲਈ?
ਠੀਕ ਆ।
ਹੂੰ, ਚਾਹ ਪੀ ਲਈ?
ਹੂੰ।
ਲੈ, ਬਹੁਤ ਸਵਾਦ ਆ ਓਏ।
ਨਾ ਪੀਤੀ ਨੀ।
ਅੱਗੇ ਪੱਤੀ ਵਾਲੀ ਪਾ ਦਿੰਦੇ ਆ, ਅੱਜ ਕਹੇ ਕਿ ਮੈਂ ਉਹਨਾਂ ਨੂੰ। ਆ ਜਾ, ਹਜੇ ਤਾਂ ਮੁੰਡਾ ਇਹ ਸੁੱਤਾ ਪਿਆ। ਉਲਟੀਆਂ ਲੱਗ ਗਈਆਂ ਸਾਡੇ ਬੱਚੇ ਨੂੰ ਇੱਕ ਨੂੰ, ਕੰਡਮ ਹੋ ਗਿਆ ਸਰੀਰ, ਚੌੜ ਬਾਹਲੀ ਕਰਦੇ ਜਵਾਕ ਜੀ। ਆ ਪਿਆ।
Gulmarg ਰੋਡ ਤੇ ਖੜੇ ਆਂ। ਹੋਟਲ 'ਚ ਥੋੜਾ ਸੁਨੇਹਾ ਨਿਕਲੇ ਸੀ ਤਾਂ ਕਿ ਜਾਮ ਨਾ ਲੱਗ ਜੇ। ਤੇ ਚੈੱਕ ਆਊਟ ਦੇ ਸਮੇਂ ਹੋਟਲ ਵਾਲੇ ਬਾਈ ਨੇ ਵਧੀਆ ਆਹ ਗੱਲਾਂ ਬਾਤਾਂ ਕੀਤੀਆਂ। ਕਹਿੰਦਾ ਸਮੇਂ ਦੀ ਘਾਟ ਆ, ਕਹਿੰਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਸੀ। ਮੈਂ ਕਿਹਾ ਕੋਈ ਗੱਲ ਨਹੀਂ ਬਈ, ਜੇ ਕਦੇ ਸਮਾਂ ਲੱਗਿਆ ਫੇਰ ਦੁਬਾਰੇ ਗੇੜਾ ਮਾਰਾਂਗੇ। ਦੇਖਦੇ ਆਂ ਇੱਥੋਂ ਤੱਕ ਤਾਂ, ਹਜੇ ਤੱਕ ਤਾਂ ਟ੍ਰੈਫਿਕ ਕੇਰਾਂ ਸ਼ਹਿਰ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਦੋ ਪਿੰਡ ਜੇ ਰਹਿ ਗਏ ਬਸ, ਇਹ ਵਿੱਚ ਹੀ ਐਡ ਹੋਏ ਹੋਏ ਆ ਸ਼੍ਰੀਨਗਰ ਦੇ। ਟ੍ਰੈਫਿਕ ਕੇਰਾਂ ਤਾਂ ਹੈ ਨਹੀਂ। ਅੱਗੇ ਦੇਖਦੇ ਹਾਂ ਕੀ ਮਾਹੌਲ ਆ Gulmarg ਦਾ।
ਇਹਨਾਂ ਤੋਂ ਕੋਲ ਹੈ ਨਹੀਂ।
ਮਿਲ ਜਾਣਗੇ ਉਦੋਂ, ਉਦੋਂ ਮਿਲ ਜਾਣਗੇ।
ਹੈ?
ਇਹਦੇ ਕੋਲੇ ਨਹੀਂ।
ਫੜੀ ਕੁਲਦੀਪ, ਇਹਦਾ ਢੱਕਣ ਕਿੱਥੇ ਆ? ਪਤਾ ਨਹੀਂ।
15 ਸਕਿੰਟ ਦੀ ਬਣਾਈ ਬਾਬਾ। 15 ਸਕਿੰਟ।
ਕੋਈ ਨਾ, ਤਾਂ ਬਹੁਤ ਦੂਰ ਹੈ, ਮੋਢਾ ਅਗਲਾ ਸਿਰ ਨਾ ਹੋਏ। ਕੋਈ ਨਹੀਂ, ਸਿਰ ਦੀ ਗੋਲੀ ਲੈਣੀ ਉੱਥੇ ਆਪਾਂ ਤਾਂ ਪਹੁੰਚ ਕੇ ਤਾਂ ਆਪਾਂ ਰੈਸਟ ਹੀ ਕਰ।
ਐ ਕਰੀ ਜਾਂਦੀ ਆ।
ਆਏ ਨਹੀਂ ਪਤਾ ਵੀ ਪਿੰਡ ਕੇ ਲਈ ਹੋਈ।
ਮੈਂ ਅਸੀਂ ਤਾਂ ਭਾਵੇਂ ਨੀਂਦ ਹੀ ਪਤਾ ਨਹੀਂ ਕੱਟ ਕੁੱਟ ਲੈਂਦੇ ਆ ਰੂਮ। 4 ਘੰਟੇ ਚ 3 ਦਿਨ ਹੋ ਗਏ ਮੈਨੂੰ। 4 ਘੰਟੇ, 4 ਘੰਟੇ ਬਸ। ਨਹੀਂ, 20 ਸਕਿੰਟ। ਤੰਗ ਮਾਰਗ, ਤੰਗ ਮਾਰਗ ਚੈੱਕ ਪੋਸਟ ਤੇ ਖੜੇ ਆ। ਇੱਥੇ ਜਿਹੜੀਆਂ ਆਊਟ ਸਟੇਟ ਦੀਆਂ ਗੱਡੀਆਂ ਹੁੰਦੀਆਂ ਹੈਗੀਆਂ, ਉਹਨਾਂ ਤੋਂ ਮਤਲਬ ਪੁੱਛ ਪੜਤਾਲ ਕਰਦੇ ਆ। ਜ਼ਿਆਦਾ ਨਹੀਂ, ਬਸ ਨਾਮ ਵਗੈਰਾ ਪੁੱਛਦੇ ਆ, ਕਿੱਥੋਂ ਆਏ ਆ। ਬਹੁਤ ਹੀ ਸ਼ਾਨਦਾਰ ਹੈ। ਤੇ ਇਹਨਾਂ ਦੀ ਤੰਗ ਮਾਰਗ ਦੀ ਐਂਟਰੀ ਫੀਸ ਆ 40 ਰੁਪਏ, ਉਹਨਾਂ ਨੇ ਲਏ ਆ ਸਾਡੇ ਤੋਂ ਇੱਕ ਗੱਡੀ ਦੇ।
ਵਿੱਚ ਪਾ ਦੇ ਬਸ, ਇੰਨੇ ਵਿੱਚ ਪਾ ਦੇ, ਮਾੜੇ ਮਿਰਚ ਪਾ ਦੇਣੀ ਥੋੜੇ ਜਿਹੇ। ਗੱਡੀਆਂ ਨੇ ਪਤਾ ਕਿੰਨੀਆਂ ਘੰਟੇ ਤਾਂ ਉਹ ਉੱਥੇ ਜੇ ਬਹਿਣਾ ਹੋਵੇ।
ਬਹਿ ਜਾਓ, ਕੋਈ ਨਾ, ਗਾਹਾਂ ਬਥੇਰੇ ਵਧੀਆ ਹੋਣਗੇ।
ਬੜਾ ਸੋਹਣਾ ਵਿਊ।
ਦੇਖੋ ਸ਼ਾਨਦਾਰ ਕੁਦਰਤ ਨੇ, ਮੈਂ ਕੁਦਰਤ ਹੈ ਨੇ, ਮੈਂ ਇਹ ਕਿਸੇ ਨੇ ਕੁਝ ਨਹੀਂ ਕੀਤਾ, ਕੁਦਰਤ ਹੈ। ਮੈਂ ਦੁਕਾਨ ਜੀ ਖੋਲ ਕੇ ਨਿਰਮਲ, ਨਿਰਮਲ, ਉਹ ਪੁਲਿਸ ਵਾਲਿਆਂ ਦੇ ਕੋਲੇ ਹੀ ਬਹਿ ਜਾਂਦਾ ਮੈਂ ਦੁਕਾਨ ਜੀ ਕੋਲ। ਉਹ ਜਿਹੜਾ ਦਾ ਨਹੀਂ ਹੁੰਦਾ ਮੜਾ ਇੱਧਰ 500 ਰੁਪਏ ਵੱਧ ਲਿਆ ਕਰਾਂਗੇ, ਨਾਲੇ 250 250 ਸੋਡਾ।
ਕਮਾਈ ਇਹ ਵੀ ਵਿਚਾਰੇ ਉਹ ਕਰੀ ਜਾਂਦੇ।
ਬਲਾਈਂਡ ਕਰਵ ਆ ਗਿਆ।
ਮਸਤ ਹੈ।
ਜਲਦੀ ਜਲਦੀ ਖਾਣਾ ਖਾ ਕੇ ਨਿਕਲਿਆ, ਕੋਟ ਕੋਲੇ ਆ। ਆ ਜਾ ਆ ਜਾ, ਜਲਦੀ ਜਲਦੀ। ਟਾਈਮ 23 ਮਿੰਟ ਰਹਿ ਗਏ। ਉਦੋਂ ਬਾਅਦ ਉਹ ਤਾਂ ਕਹਿੰਦਾ ਸੀ ਕੋਈ ਚੱਕਰ ਨਹੀਂ ਵੀ ਜੇ ਟਾਈਮ ਨਾ ਹੋਵੇ ਫਿਰ ਵੀ ਚੜਿਆ ਜਾਂਦਾ।
ਲੈਣ 'ਚ ਵੀ ਟਾਈਮ ਵੱਧ ਘੱਟ ਲੱਗ ਹੀ ਜਾਂਦਾ ਉਹ।
ਹਾਂ।
भाई, गोंडोला कहाँ से स्टार्ट होता है?
गंडोला स्टार्ट कहाँ से होता है? इसके दूसरे
इसके पीछे गंडोला आपको गाड़ी
सीधा ही जाए।
सीधा यहाँ से जाइए।
ठीक है।
गाड़ी भी जाती है वहाँ पे?
हाँ?
गाड़ी जाती है?
आप कितने मेंबर हो सर?
दो ही हैं सीधा।
टैक्सी दे लो सर।
ਟੈਕਸੀ ਕੀ ਕਰਨੀ ਹੈ?
टैक्सी के लिए तो फिर वहाँ जाएंगे, वहाँ से उतना टाइम लग जाएगा।
नहीं, हम यहाँ पे मंगवाएगा टैक्सी।
ਪਾਰਕਿੰਗ ਤਾਂ ਵੀ ਗਾਂਹ ਵੀ ਹੈਗੀ ਆ, ਆਪਾਂ ਪਿੱਛੇ ਰੋਕਦੇ ਹਾਂ।
अगर वापस में भैया साइड से बोला जाना।
ਹਾਂ, ਵਾਪਸ।
Gondolaride start ਕਰਨ ਤੋਂ ਪਹਿਲਾਂ ਇਹ ਸ਼ੂਜ਼ ਜ਼ਰੂਰ ਲਓ ਇੱਥੋਂ, ਜਿਹਦੀ ਸੈਕੰਡ ਫੇਜ਼ ਦੀ ਟਿਕਟ ਹੈ। ਜਿਹਦੀ ਫਸਟ ਫੇਜ਼ ਦੀ ਆ, ਫਸਟ ਫੇਜ਼ 'ਚ ਬਰਫ਼ ਨਹੀਂ ਹੁੰਦੀ। ਫਸਟ ਫੇਜ਼ 'ਚ ਬਰਫ਼ ਨਹੀਂ ਹੁੰਦੀ ਜੂਨ ਦੇ ਮੰਥ 'ਚ, ਸੈਕੰਡ ਫੇਜ਼ ਤੇ ਬਰਫ਼ ਹੋਊਗੀ। ਤੇ ਉੱਪਰ ਜਾਣ ਲਈ ਸਾਹ ਵਗੈਰਾ ਦੀ ਦਿੱਕਤ ਨਾ ਆਵੇ, ਚਾਕਲੇਟ ਚਾਕਲੇਟ ਇਹ ਜ਼ਰੂਰ ਲੈ ਕੇ ਜਾਣਾ ਸਾਥ ਵਿੱਚ।
ਆ ਲੈਣੇ ਆ ਆਹ।
ये जरूरत पड़ेगा। आप बड़ा लोग कितना है सबको?
ਦੋ ਹੀ ਆ।
ਇੰਨੀ ਲੰਮੀ ਲਾਈਨ ਲੱਗਦੀ ਹੈ ਗੰਡੋਲਾ। ਜੇ ਟਿਕਟ ਹੈ ਤੁਹਾਡੇ ਕੋਲ, ਆਨਲਾਈਨ ਟਿਕਟ ਲੈਣੀ ਪੜਦੀ ਹੈ। ਆਨਲਾਈਨ ਟਿਕਟ ਲੈ ਕੇ ਵੀ ਇੰਨੀ ਲੰਮੀ ਵੇਟ ਕਰਨੀ ਪਊ।
आपका कौन सा टिकट है सर? फेज 1, फेज 2? दोनों है। कितने साथ में आपको दोनों टाइम भी देगा।
ਅੱਧਾ ਘੰਟਾ ਤਾਂ ਲੱਗ ਜਾਂਦਾ ਹੋਊ ਨਾ? ਹਨਾ?
गाइड का टिकट नहीं देना।
कितना टाइम लग जाएगा? आधा घंटा?
लगेगा 2.5 घंटा, 2.5 घंटा। ये पूरा भरा हुआ है अंदर में, ऊपर फर्स्ट फ्लोर, सेकंड फ्लोर पूरा भरा है।
अच्छा।
हाँ, अंदर में पूरा भरा हुआ है।
ਠੀਕ ਹੈ, 2-2.5 ਘੰਟੇ।
ਜਿੰਨੀ ਲੰਮੀ ਬਾਹਰ ਲਾਈਨ ਲੱਗੀ ਸੀ ਉਦੋਂ ਦੋ ਗੁਣਾ ਹੋਊਗਾ। ਉੱਪਰ ਵੀ ਹੋਊ ਨਾ ਅਜੇ।
ਹਾਂ।
ਲਓ ਜੀ, 1 ਘੰਟਾ ਲਾਈਨ 'ਚ ਲੱਗਣ ਤੋਂ ਬਾਅਦ, 1 ਘੰਟਾ ਲੱਗਾ ਪੂਰਾ ਲਾਈਨ 'ਚ। ਆ ਜਾਂਦੀ ਹੈ, ਚੜ ਗਈ, ਚੜ ਗਈ, ਚੜ ਗਈ, ਉੱਪਰ ਚੜ ਗਈ।
ਮੈਂ ਨਹੀਂ ਡਰਦਾ ਡੁਰਦਾ।
ਉਹ ਦੇਖ ਜਾਂਦੀ, ਉੱਪਰੋਂ ਹੋਰ ਆਈ ਜਾਂਦੀਆਂ ਹੋਵੇ। ਇਹ ਉਹ ਆਹਾ, ਬੜਾ ਸ਼ਾਨਦਾਰ ਨਜ਼ਾਰਾ ਹੈ। ਐਨਕਾਂ ਲਾ ਲਾ, ਧੁੱਪ ਉੱਪਰ।
100 ਵਾਲੀ ਕਰਵਾ ਦੇ।
ਅੱਛਾ, ਪੈਸੇ ਕੌਣ ਦਊਗਾ?
ਹੂੰ
ਪੈਸੇ ਤੇਰੇ ਇਹਦੇ ਵਿੱਚ ਝੋਲੇ।
ਝੋਲੇ 'ਚ ਮੁੱਕ ਜਾਣਗੇ। ਉੱਪਰ ਦੇਖ ਜਾਣਾ, ਉਹ ਉੱਪਰ ਜਾਣਾ ਆਪਾਂ, ਉਹ ਜਿੱਥੇ ਸਨੋ ਦਿਸ ਜਾਂਦੀ ਹੈ ਨਾ, ਉੱਥੇ ਜਾਣਾ।
ਉਹ ਹਾਂ, ਉਹ ਪਹੁੰਚ ਗਏ ਮੰਮੀ ਹੋਣੀ।
ਉਹ ਕਿੱਥੇ ਪਹੁੰਚ ਜਾਣਗੇ? ਉਹ ਤਾਂ ਇੱਥੇ ਜਾਂਦੇ ਹੋਣਗੇ ਥੱਲੇ ਘੋੜਿਆਂ ਦੇ ਥੱਲੇ ਝਾਕ ਇੱਥੇ ਕਿਤੇ।
ਹੂੰ
ਆਹ ਦਰਖਤ ਇੱਥੋਂ ਕੱਟੇ ਹੋਏ ਇਹਨਾਂ ਦੇ।
ਹਾਂ, ਜਾਲ ਜੀ ਬਣਾਇਆ ਹੋਇਆ।
ਆਹ ਦਰਖਤ ਵਿਚਾਲ ਦੀ ਰਸਤਾ ਬਣਾਇਆ ਹੋਇਆ ਦਰਖਤ ਕੱਟ ਕੇ। ਇੱਥੇ ਪੂਰੀ ਫੁੱਲ ਸਨੋ ਹੁੰਦੀ ਹੈ ਵਿੰਟਰ ਦੇ ਵਿੱਚ।
ਹੂੰ, ਆਹ ਕੀ ਚੀਜ਼ ਬਣਾਈ ਇਹਨਾਂ ਨੇ ਥੱਲੇ?
ਇਹ ਇੱਕ ਉਹ ਚੱਲਦੀ ਆ ਇਧਰਲੇ ਪਾਸੇ, ਉਹ ਕੀ ਹੁੰਦੀ ਆ, ਚੇਅਰ ਲਿਫਟ ਜੀ ਚੱਲਦੀ ਆ ਇੱਕ।
ਹੂੰ
ਇਹ ਖੋਲੀ ਪਈ ਆ ਹੁਣ ਪਰ ਇਹਨਾਂ ਦੀ ਇਹ
ਇੰਨਾ ਉੱਚਾ ਵੀ ਨਹੀਂ ਹੈਗਾ।
ਖਣੀ ਉੱਪਰ ਚੱਲਦੀ ਆ। ਘਰ ਜੇ ਪਾਏ ਹੋਏ ਆ ਨਾ ਲੋਕਾਂ ਦੇ, ਮੈਂ ਤਾਂ ਨਾ ਉਹਨਾਂ ਦੇ ਆ, ਘੋੜੇ ਵਾਲਿਆਂ ਦੇ ਆ ਤਬੇਲੇ ਆ ਥੱਲੇ।
ਹੂੰ। ਉਹ ਜਾਂਦਾ ਘੋੜਿਆਂ ਵਾਲਾ ਰਸਤਾ ਉਹ ਆ,
ਕਿਹੜਾ ਬੱਕਰੀਆਂ ਘੋੜੇ ਜੇ ਖੜੇ ਆ, ਇੱਧਰ ਦੀ ਲੈ ਕੇ ਜਾਂਦੇ ਆ ਘੋੜੇ ਤਾਂ ਹਨਾ, ਇੱਧਰ ਦੀ ਲੈ ਕੇ ਜਾਂਦੇ ਆ ਘੋੜੇ ਤਾਂ, ਉਹ ਜਾਂਦੇ ਆ।
ਉਹ ਵੇ।
ਮੈਂ ਡਰਿਆ ਵੀ ਨਹੀਂ ਹੈਗਾ। ਮੈਂ ਡਰਿਆ ਵੀ ਨਹੀਂ ਹੈਗਾ।
ਡਰਿਆ ਬਾਈ, ਡਰਿਆ ਨਹੀਂ ਕਰੀ ਜਾਂਦਾ।
ਕੌਣ ਨਹੀਂ ਡਰਿਆ?
ਮੈਂ ਹੋਰ ਕੌਣ?
ਤੂੰ ਤਾਂ ਨਹੀਂ ਡਰ, ਤੂੰ ਤਾਂ ਨਹੀਂ ਡਰਦਾ ਮੈਨੂੰ ਪਤਾ। ਆਹ ਦੇਖ ਥੱਲੇ ਤੁਰ ਤੁਰ ਕੇ ਵੀ ਜਾਂਦੇ ਆ ਲੋਕ, ਆਹ ਵੀ ਤੁਰੇ ਜਾਂਦੇ। ਵੀ ਗਾਈਡ ਹੁੰਦਾ ਬਾਈ ਨਾਲ ਇਹਨਾਂ ਦੇ ਹਨਾ ਇੱਕ। ਆਹ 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 ਝਰਨੇ ਝੁਰਨੇ ਵਧੀਆ ਸਿਸਟਮ ਹੋ ਘੈਂਟ ਆ ਇਹਨਾਂ ਦਾ।
ਹੂੰ।
ਨਹੀਂ ਬਈ, ਫਸਟ ਫੇਜ਼ ਵੀ ਵਾਹਵਾ ਉਚਾਈ ਤੇ ਐਵੇਂ ਲੱਗਦਾ।
ਸੈਕਿੰਡ ਫੇਜ਼ ਇਦੋਂ ਵੀ ਜ਼ਿਆਦਾ ਚਾਹੀਦੀ।
ਸੈਕਿੰਡ ਫੇਜ਼ ਤਾਂ ਉਹ ਜਮਾਂ ਉੱਪਰ ਆ ਗਿਆ ਨਾ, ਫਸਟ ਉਹ ਆ ਗਿਆ।
ਉਹ ਆ ਗਿਆ ਫਸਟ। ਹਾਂ, ਉਹ ਫਸਟ ਆ ਗਿਆ ਹਰਾ ਜਿਹਾ।
ਫਸਟ ਬਸ ਆ ਜਿੱਥੇ ਹਰੇ ਪਹਾੜਾਂ ਦਾ ਖਤਮ ਹੋ ਜਾਣਗੇ ਉੱਥੇ, ਉਦੋਂ ਉੱਪਰ ਫਿਰ ਦਰਖਤ ਵੀ ਖਤਮ ਹੋ ਜਾਂਦੇ ਨਾ, ਹਾਈਟ ਬਹੁਤ ਆ ਜਾਂਦੀ ਹੈ ਦਰਖਤ ਹੁੰਦੇ।
ਹੂੰ। ਹਾਂ, ਦਰਖਤ ਹੈ ਨਹੀਂ ਉੱਪਰ। ਉੱਪਰ ਫਿਰ ਐ ਨਾ ਬਰਫ਼ ਜ਼ਿਆਦਾ ਟਾਈਮ ਰਹਿੰਦੀ ਹੋਊ ਤਾਂ ਦਰਖਤ ਖਤਮ ਹੋ ਜਾਂਦੇ।
ਉੱਥੇ ਬਰਫ਼ ਖੁਰਦੀ ਨਹੀਂ ਹੋਣੀ ਮੈਨੂੰ ਤਾਂ ਲੱਗਦਾ, ਨਾ ਗਰਮੀਆਂ 'ਚ ਨਾ ਸਰਦੀਆਂ 'ਚ, ਉੱਥੇ ਦਰਖਤ ਤਾਂ ਹੀ ਨਹੀਂ ਹੁੰਦੇ, ਉਚਾਈ ਬੜੀ ਆ।
ਹਾਂ।
ਪਹੁੰਚ ਗਏ ਜੀ ਫਸਟ ਫੇਸ ਤੇ, ਜਿਹਨੂੰ ਕਹਿੰਦੇ ਆ ਕੌਂਗਡੋਰੀ, ਕੌਂਗਡੋਰੀ ਸਟੇਸ਼ਨ। ਇੱਥੇ ਵੀ ਰੈਸਟੋਰੈਂਟ ਬਣਿਆ ਹੋਇਆ ਆ, ਹੈਗਾ ਇੱਥੇ ਖਾਣ ਪੀਣ ਦਾ ਸਮਾਨ। ਉਹ ਨੀਚੇ ਕਈ ਵਾਰ ਨਾ ਜਾਣ ਕੇ ਕਹਿ ਦਿੰਦੇ ਆ ਵੀ ਉੱਪਰ ਮਿਲਦਾ ਨਹੀਂ, ਪਾਣੀ ਨਹੀਂ ਮਿਲਦਾ, ਐ ਨਹੀਂ ਮਿਲਦਾ। ਨਹੀਂ, ਪਰ ਹੈਗਾ ਇਹਨਾਂ ਕੋਲ ਸਿਸਟਮ ਸਾਰਾ। ਉਹ ਫਰਕ ਹੋਊ ਇੱਥੇ ਰੇਟ ਦਾ। ਨੀਚੇ 20 ਰੁਪਏ ਦੀ ਆ ਪਾਣੀ ਬੋਤਲ, ਇੱਥੇ 120 ਦੀ ਹੋਊ ਮੇਰੇ ਹਿਸਾਬ ਨਾਲ। ਚੱਲਦੇ ਆ ਹੁਣ ਸੈਕਿੰਡ ਫੇਸ, ਉੱਥੇ ਸਨੋ ਮਿਲੂਗੀ। 15 ਮਿੰਟ ਹੀ ਲੱਗੇ ਨਾ ਇੱਥੇ ਤਾਂ ਆਪਾਂ ਨੂੰ। ਫਸਟ ਫੇਸ ਤੇ ਬਾਹਲੀ ਵੇਟਿੰਗ ਕਰਨੀ ਪੈਂਦੀ ਹੈ।
ਇਹਦੇ ਨਾਲ ਬਣਾ ਲਾ, ਇਹਦੇ ਨਾਲ ਬਣਾਈ ਅੱਗੇ।
ਹੈਪੀ ਸਾਡੀ ਖਿੱਚਦੇ ਯਾਰ। ਜਿਹੜਾ ਸੋਹਣਾ ਹੋਇਆ ਉੱਥੇ ਖੜ ਜਾਂਗੇ। ਇੱਥੇ ਤਾਂ ਹੁਣ ਕੁਛ ਹੈ ਹੀ ਨਹੀਂ, ਬਰਫ ਹੀ ਨਹੀਂ ਹੈਗੀ। ਆਹ ਪਈ ਹੈ ਆਈਸ।
ਇਹ ਵੀ ਪੁਰਾਣੀ ਕਿਤੇ ਪਈ ਹੋਈ ਫਰੈਸ਼ ਤਾਂ ਨਹੀਂ।
ਥੋੜੀ ਆ।
ਥੋੜੀ ਆ, ਥੋੜੀ ਆ, ਸਾਨੂੰ ਅੱਗੇ ਜਾ ਕੇ ਹੋਰ ਆਊਗੀ।
ਕਰ ਦਿੰਦੀ
ਕੰਨਾਂ ਇਹਨੂੰ ਕੀ ਹੋਈ ਜਾਂਦਾ ਨਾ, ਹੋਰ ਹੀ
ਹਾਂ।
ਗੁੰਮ ਹੋ ਜਾਂਦਾ ਨਾ।
ਪਾਣੀ ਪੀਣਾ
ਆਲਟੀਟਿਊਡ ਫਰਕ ਪੈਂਦਾ।
ਬੰਦ ਜੇ ਹੋਈ ਜਾਂਦੇ ਆ।
ਰੈੱਡ ਦੇ ਦੇ ਦੇ।
ਰੈੱਡ ਸਿੱਪਰ ਕਿੱਥੇ ਆ ਯਾਰ?
ਉਹ ਥੋੜਾ ਜਿਹਾ ਫਰਕ ਤਾਂ ਹੁੰਦਾ ਹੀ ਆ ਆਕਸੀਜਨ ਲੈਵਲ ਦਾ ਉਸ ਹਿਸਾਬ ਨਾਲ।
ਤਾਂ ਹੀ ਪਾਣੀ ਪੀਣਾ ਪੈਂਦਾ।
ਬਣਾਉਣੇ ਬਾਅਦ ਬਣਾ ਲਾ। ਕਿੰਨੇ ਦਿਨ ਦਾ ਸੀ ਤੁਹਾਡਾ? ਪੰਜ ਸੱਤ ਦਿਨ।
ਸਾਡਾ। ਹਾਂਜੀ ਹਾਂ, ਉਹ ਚੌਥੀ ਨਾਈਟ ਅੱਜ ਸਾਡੀ,
ਸਾਡੀ ਤੀਜੀ ਹੈ, ਚੌਥੀ। ਹਾਂ, ਸਾਡੀ ਵੀ ਚੌਥੀ ਹੈ।
ਨਹੀਂ ਪੰਜਵੀਂ ਨਾਈਟ ਆ ਸੱਚ ਆਪਣੀ ਹੈ ਨਾ ਅੱਜ, ਪੰਜਵੀਂ। ਹਾਂਜੀ।
ਪੰਜਵੀਂ 8 ਨੂੰ ਆਏ
ਹੈਪੀ ਬਣਾ ਲਾ ਵੀਡੀਓ ਨਹੀਂ ਯਾਰ। ਆਹ ਸਨੋ ਦੇ
ਲੋਕ ਤਾਂ ਦਿਖਦੇ ਨਹੀਂ, ਲੋਕ ਕਿੱਥੇ ਨੇ?
ਇਹ ਪ੍ਰੋਬਲਮ।
ਤਾਂ ਨਾਲ ਦੀ ਨਾਲ ਵੀ ਆਪਸ਼ਨ ਹੈ।
ਹੋ ਗਏ, ਪਹੁੰਚ ਗਏ ਸੈਕੰਡ ਫੇਸ ਤੇ ਵੀ। ਅਪਰਵਾਤ ਹੈ। ਨੈਟਵਰਕ ਦੇਖ ਲੈਂਦੇ ਆ ਬਾਈ, ਬਚਾ ਕੇ ਡਿੱਗ ਨਾ ਪਈ। ਦੇਖ ਕੇ ਦੇਖ ਕੇ ਪੈਰ ਤਿਲਕਦਾ।
यहाँ पर फिर थूक पायो, फिर इसके मुंह पे लेके जाओ।
ਮਾੜੇ ਨਾਲ ਸਾਹ ਚੜ ਜਾਣਾ।
ਇੱਥੇ ਉਚਾਈ ਵਾਲੀ ਹੈ ਨਾ, ਸਾਹ ਬਹੁਤ ਛੇਤੀ ਚੜਦਾ ਇੱਥੇ।
ਇੱਥੋਂ ਦੇ ਹੱਥ ਤੋਂ।
ਵਿਊ ਬੜਾ ਸ਼ਾਨਦਾਰ ਹੈ।
ਲੈ ਖੜ, ਖਿੱਚ ਕੇ ਦਿਖਾਉਂ।
ਫੋਟੋ ਕਰੀ ਇੱਕ। ਇੰਨੀ ਕੀ ਚੜਿਆ ਇਹਦਾ, ਸਾਹੋ ਸਾਹ ਹੋ ਗਏ। ਆਲਟੀਟਿਊਡ ਦਾ ਫਰਕ ਪੈਂਦਾ, ਚੜੇ ਨਹੀਂ ਕਦੇ। ਆਜਾ ਆਜਾ ਆਜਾ।
ਆ ਜਾ ਨੀਚੇ ਦੇਖ ਕੇ, ਆ ਜਾ ਆ ਜਾ ਆ ਜਾ। ਰੈਡੀ ਵੀਡੀਓ। ਜਿਹੜਾ ਬੰਦਾ ਨਹੀਂ ਆਇਆ ਨਾ ਕਦੇ, ਉਹਨੂੰ ਆਉਂਦੀ ਹੈ ਥੋੜ੍ਹੀ ਜਿਹੀ ਸਾਹ ਜਾਂ ਮਤਲਬ ਪਾਣੀ ਪੀਂਦਾ ਰਹੇ, ਚਾਕਲੇਟ ਖਾਂਦਾ ਰਹੇ। ਮੈਂ ਬਾਹਰ ਤਾਂ ਹੀ ਥੋੜ੍ਹੀ ਚੜ੍ਹਿਆ, ਉਹ ਦੇਖੋ ਪਿੱਛੇ, ਉਹ ਪਿੱਛੇ ਤੇ ਬਾਟ ਹਜੇ ਉੱਪਰ ਫੁੱਲ ਉੱਪਰ ਚੜ੍ਹ ਤਾਂ ਜਾਂਦੇ, ਚੜ੍ਹਨ ਨੂੰ ਤਾਂ ਕੋਈ ਚੱਕਰ ਨਹੀਂ। ਇਹ ਗੱਲ ਕਰ ਬੱਚੇ ਨਾਲ ਆ, ਬੱਚੇ ਦਾ ਫਿਰ ਹੋਰ ਹੀ ਹੋ ਜਾਂਦਾ।
ਮੈਂ ਬਹਿਣਾਗਾ, ਤੁਸੀਂ ਗੋਲ ਗੋਲ ਸਰਕਲ ਮੈਨੂੰ ਬਣਾ ਕੇ ਦਿਓ।
ਹਾਂ, ਬੱਚੇ ਤੋਂ ਤੁਹਾਨੂੰ ਬੋਲ ਚਾਲ ਤੋਂ ਪਤਾ ਲੱਗ ਜਾਂਦਾ ਬਈ ਦਿੱਕਤ ਜੀ ਆਉਂਦੀ ਆ ਸਾਹ ਦੀ। 4000 ਮੀਟਰ ਦੀ ਉਚਾਈ ਤੇ ਆਪਾਂ 13,000 ਫੁੱਟ ਤੇ ਖੜੇ ਆ ਇਸ ਟਾਈਮ।
ਹਾਂ ਡੈਡੀ,
ਹਾਂਜੀ,
ਮੈਂ ਬਹਿ ਜਾਣਾ, ਤੁਸੀਂ ਬਰਫ਼ ਦਾ ਗੋਲਾ ਬਣਾ ਕੇ ਦਿਓ।
ਬਰਫ਼ ਦਾ ਗੋਲਾ ਤੂੰ ਬਣਾ ਲਾ, ਲੈ ਹਜੇ ਠੰਡੀ ਵਾਲੀ ਆ, ਗਲਵਜ਼ ਪਾਉਣ ਵਾਲੇ ਆ, ਬਣਾ ਲਾ। ਕਿਉਂ ਬਣਾ, ਉਰੇ ਆ, ਉਰੇ ਆ, ਦੱਸਾਂ ਕਿਵੇਂ ਬਣਦਾ। ਆ ਜਾ ਆ ਜਾ, ਮੈਂ ਦੱਸਾਂ।
देने दो नंबर से जाने। चश्मा में रह गलो है। देखियो कुछ जो का बारिश हो रही है कि न चला है ओकरे पर करा थी कि पानी रख लिया कि नहीं।
ਬਾਰਿਸ਼ ਹੋਈ ਇੱਥੇ।
बारिश सब अब कराए लगे तू कहता जे तो आंसू ना ले से घुरी घुरी बेहोश हो जाए तो काबल नहीं जाए।
ਸ਼ਾਂਤ।
हाँ रे हाई कोई घरों में बेहोश कैसे होती आदमी है, सारी होते तो बेहोश
ਇਧਰੋਂ ਖਾਲੀ ਜਾਣ ਲੱਗ ਗਿਆ ਨਾ, ਉਧਰੋਂ ਆਉਂਦਾ ਹੀ ਕੋਈ।
ਟਾਈਮ ਹੁਣ ਤੱਕ ਹੀ ਨਹੀਂ ਹੋਣਾ ਗਾ, ਸ਼ਾਮ ਦਾ ਟਾਈਮ ਹੋ ਗਿਆ ਨਾ।
उन्हें जाना है।
ਕੰਗਡੋਰੀ ਸਟੇਸ਼ਨ 1 ਤੇ ਬੈਠੇ ਆ, ਉੱਪਰੋਂ ਉਚਾਈ ਤੋਂ ਉਤਰੇ, ਕਿਉਂਕਿ ਇਹਨੂੰ ਮਮਤਾਜ ਨੂੰ ਥੋੜ੍ਹੀ ਪ੍ਰੋਬਲਮ ਆ ਗਈ ਸੀ, ਇਹ ਹੋਰੋਂ ਜਿਹਾ ਕਰਨ ਲੱਗ ਗਿਆ ਸੀ। ਮੈਂ ਕਿਹਾ ਕਾਹਨੂੰ ਯਾਰ, ਇੱਕ ਲਾਈਨ ਬਾਹਲੀ ਲੰਮੀ ਲੱਗਦੀ ਆ, 15 20 25 ਮਿੰਟ ਦਾ ਸਾਡੀ ਉੱਥੇ ਲਾਈਨ ਲੱਗੀ। ਹੁਣ ਆਹ ਫਸਟ ਫੇਜ਼ ਤੋਂ ਥੱਲੇ ਜਾਣ ਵਾਸਤੇ ਉੱਥੇ ਵੀ ਬਹੁਤ, ਇੱਥੇ ਵੀ ਬਹੁਤ ਲੰਬੀ ਲਾਈਨ ਲੱਗੀ ਹੋਈ ਆ। ਇੱਕ ਇੱਥੇ ਮੀਂਹ ਆ ਗਿਆ ਰਾਹ 'ਚ, ਤੇ ਆਹ ਹੁਣ ਇਹਦੇ ਵਿੱਚ ਬੈਠੇ ਆ, ਬੋਲ ਜੀ ਆਹ ਦੇਖੋ, ਇਹਦੇ ਵਿੱਚ ਮੀਂਹ ਨਹੀਂ ਆਉਂਦਾ, ਉੱਪਰੋਂ ਬੰਦ ਆ ਇਹ, ਸਾਰੇ ਪਾਸੋਂ ਬੰਦ ਆ, ਇਹਦਾ ਗੇਟ ਆ ਇੱਧਰ, ਇਹਦੇ ਵਿੱਚ ਬੈਠੇ ਆ। ਤੇ ਦੇਖਦੇ ਆ ਬਾਕੀ ਬੰਦੇ ਸਾਡੇ ਇੱਥੇ ਹੀ ਫਿਰਦੇ ਆ ਫਸਟ ਫੇਜ਼ ਤੇ, ਉਹ ਆ ਜਾਣ ਫਿਰ ਚੱਲਦੇ ਆ ਨੀਚੇ ਨੂੰ।
ਉੱਪਰ ਤਾਂ ਕੋਈ ਬਣਾਉਣ ਦਾ ਟਾਈਮ ਹੀ ਨਹੀਂ ਲੱਗਾ ਵੀਡੀਓ ਜਾਂ ਫੋਟੋਗ੍ਰਾਫੀ ਦਾ, ਕਿਉਂਕਿ ਇੱਧਰ ਬੱਚੇ ਦਾ ਕਰਕੇ ਪ੍ਰੋਬਲਮ ਆ ਗਈ। ਬੱਚੇ ਨੂੰ ਨਾਲ ਤਾਂ ਨਾ ਹੀ ਲੈ ਕੇ ਜਾਵੇ, ਜਿੱਥੋਂ ਤੱਕ ਸਾਡਾ ਮਤਲਬ ਐਕਸਪੀਰੀਅੰਸ ਆ, ਛੋਟੇ ਬੱਚੇ ਨੂੰ ਕੋਈ ਫਾਇਦਾ ਨਹੀਂ ਲਿਜਾਣ ਦਾ, ਕਿਉਂਕਿ ਸਾਹ ਦੀ ਪ੍ਰੋਬਲਮ ਆਉਂਦੀ ਹੈ ਉੱਥੇ, ਥੋੜ੍ਹੀ ਨਹੀਂ ਭਾਵੇਂ ਜਿੰਨੀ ਵੀ ਆ, ਪਰ ਆਉਂਦੀ ਹੈ। ਉਚਾਈ ਬਹੁਤ ਜ਼ਿਆਦਾ ਹੋ ਜਾਂਦੀ ਹੈ, 13,000 ਫੁੱਟ ਹੋ ਜਾਂਦਾ ਨਾ। ਇੱਥੋਂ ਮੈਨੂੰ ਲੱਗਦਾ ਅਸੀਂ 800 ਮੀਟਰ ਨੀਚੇ ਉਤਰੇ ਹੁਣ ਉੱਥੋਂ, 800 ਮੀਟਰ ਮਤਲਬ 2400 ਫੁੱਟ ਥੱਲੇ ਆ ਗਏ, ਤੇ 2400 ਫੁੱਟ ਨਾਲ ਬਹੁਤ ਫਰਕ ਪੈ ਜਾਂਦਾ। 2400 ਜਾਂ 3000 ਫੁੱਟ ਥੱਲੇ ਆ ਗਏ ਹੋਵਾਂਗੇ, 3000 ਫੁੱਟ ਨਾਲ ਬਹੁਤ ਫਰਕ ਪੈ ਜਾਂਦਾ, ਕਿਉਂਕਿ ਇੱਥੇ ਹਰਿਆਲੀ ਵੀ ਹੈ, ਇੱਥੇ ਦਰਖਤ ਵੀ ਹੈ। ਇੱਥੇ ਆ ਕੇ ਹੁਣ ਇਹ ਬੋਲਣ ਵੀ ਲੱਗ ਗਿਆ, ਗੱਲਾਂ ਬਾਤਾਂ ਕਰਨ ਲੱਗ ਗਿਆ, ਸਾਹ ਵੀ ਠੀਕ ਹੈ ਆਉਂਦਾ ਗਾ। ਉੱਪਰ ਤਾਂ ਜੇ ਜਾਣਾ ਤਾਂ ਇਕੱਲਾ ਹੀ ਜਾਵੇ ਬੰਦਾ, ਜਾਂ ਕੋਈ ਯਾਰ ਦੋਸਤ ਹੋਣ ਉਹ। ਪਰ ਉੱਥੇ ਸਿਆਣੇ ਜਿਹੜੇ ਹੋਰ ਵੀ ਬੰਦੇ ਸੀਗੇ ਸਿਆਣੀ ਉਮਰ ਦੇ ਜਾਂ ਬੁੜੀਆਂ ਮੈਂ ਦੇਖੀਆਂ ਇੱਕ ਦੋ, ਉਹਨਾਂ ਨੂੰ ਵੀ ਚੱਕਰ ਆ ਗਿਆ ਇੱਕ ਦੋ, ਉਹਨੂੰ ਡਿੱਗ ਪਿਆ, ਲਾਈਨ 'ਚ ਲੱਗੀਆਂ ਹੋਈਆਂ ਸੀ। ਉਹ ਸਾਹ ਦੀ ਦਿੱਕਤ ਆਉਂਦੀ ਹੈ ਲੋਕਾਂ ਨੂੰ, ਜਿਹੜੇ ਲੋਕ ਮਤਲਬ ਨਹੀਂ ਆਏ ਕਦੇ ਉਚਾਈ 'ਤੇ, ਮਤਲਬ ਨੋਰਮਲ ਜਿਹੀ ਉਚਾਈ ਕਹਿ ਸਕਦੇ ਹਾਂ ਆਪਾਂ ਪਹਾੜਾਂ ਦੀ, ਜਿਵੇਂ ਮਨਾਲੀ ਹੋ ਗਿਆ, ਸ਼੍ਰੀਨਗਰ ਹੋ ਗਿਆ, ਮਸੂਰੀ ਹੋ ਗਿਆ। ਜਿਹੜੇ ਤਾਂ ਲੋਕ ਮਤਲਬ ਇਹ ਜਗ੍ਹਾ 'ਤੇ ਗਏ ਜਾਂਦੇ ਰਹਿੰਦੇ ਆਮ ਤੌਰ 'ਤੇ, ਉਹਨਾਂ ਨੂੰ ਥੋੜ੍ਹੀ ਜਿਹੀ ਘੱਟ ਆਉਂਦੀ ਹੈ ਦਿੱਕਤ। ਵੈਸੇ ਮੈਨੂੰ ਤਾਂ ਕੋਈ ਲੱਗਿਆ ਨਹੀਂ ਇਹੋ ਜਿਹਾ, ਥੋੜ੍ਹਾ ਜਿਹਾ ਫਰਕ ਤਾਂ ਸੀਗਾ ਤੇ ਪਰ ਜਿਹੜੇ ਲੋਕ ਜਮ੍ਹਾਂ ਹੀ ਨਹੀਂ ਗਏ ਉਹਨਾਂ ਨੂੰ ਆਉਂਦੀ ਹੈ ਪ੍ਰੋਬਲਮ, ਆਉਂਦੀ ਹੈ ਉਹਨਾਂ ਨੂੰ, ਕਿਉਂਕਿ ਬਾਕੀ ਇਹ ਵੀ ਹੁੰਦਾ ਵੀ ਬਰਫ਼ 'ਚ ਜ਼ਿਆਦਾ ਦੇਰ ਤੱਕ ਖੜ੍ਹੇ ਨਾ ਰਹੋ ਉਚਾਈ 'ਤੇ। ਅਸੀਂ ਤਾਂ ਬਸ ਅੱਧਾ ਪੌਣਾ ਕੁ ਘੰਟਾ ਖੜ੍ਹੇ ਹੋਵਾਂਗੇ, ਇੱਕ ਘੰਟਾ ਜਾਂ ਡੇਢ ਘੰਟੇ ਤੋਂ ਜ਼ਿਆਦਾ ਉੱਥੇ ਖੜ੍ਹਨਾ ਵੀ ਨਹੀਂ ਚਾਹੀਦਾ, ਕਿਉਂਕਿ ਇਹ ਗਾਈਡਲਾਈਨਸ ਹੁੰਦੀਆਂ ਨੇ, ਮਤਲਬ ਉਚਾਈ ਦੀਆਂ ਗਾਈਡਲਾਈਨਸ ਹੁੰਦੀਆਂ ਇਹ। ਜੇ ਕਿਤੇ ਪੜ੍ਹਾਂਗੇ ਆਪਾਂ ਤਾਂ ਉੱਥੇ ਆਪਾਂ ਨੂੰ ਇਹੀ ਲਿਖਿਆ ਮਿਲੂਗਾ ਵੀ ਡੇਢ ਦੋ ਘੰਟੇ ਤੋਂ ਜ਼ਿਆਦਾ ਖੜ੍ਹਨਾ ਨਹੀਂ ਚਾਹੀਦਾ ਇੰਨੀ ਉਚਾਈ 'ਤੇ, ਕਿਉਂਕਿ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਦੂਜਾ ਬਾਈ ਵੀ ਆ ਗਿਆ, ਦੇਖਦੇ ਹਾਂ ਹੁਣ ਕੀ ਕਹਿੰਦੇ ਆ। ਬਾਕੀ ਸਾਥੀ ਸਾਡੇ ਮਿਲੇ ਆ ਕਿ ਨਹੀਂ। ਉਹ ਘੋੜਿਆਂ 'ਤੇ ਆਏ ਸੀਗੇ ਫਸਟ ਫੇਜ਼ ਤੱਕ। ਇੱਥੇ ਮੈਨੂੰ ਲੱਗਦਾ ਕੰਮ ਟੇਢਾ ਜਿਹਾ ਹੋ ਗਿਆ, ਨਾ ਤਾਂ ਉਹਨਾਂ ਦਾ ਫੋਨ ਫੂਨ ਲੱਗਦਾ ਸਾਡੇ ਨਾਲ ਦੇ ਬੰਦਿਆਂ ਦਾ। ਇੱਕ ਇੱਧਰ ਗੜੇ ਲਏ ਪਿਆ, ਦੇਖੋ ਉੱਪਰੋਂ ਖੜਕਾ ਵੀ ਇਹੋ ਜਿਹਾ ਆਉਂਦਾ ਇਹਨਾਂ 'ਤੇ। ਆਹ ਪਹਾੜੀ ਏਰੀਏ 'ਚ ਆਹੀ ਚੱਕਰ ਹੁੰਦਾ ਗਾ, ਇੱਥੇ ਮੌਸਮ ਦਾ ਨਹੀਂ ਕੋਈ ਪਤਾ ਕਦੋਂ ਬਦਲ ਜੇ। ਆਹ ਦੇਖੋ ਐਡੇ ਐਡੇ ਗੜੇ ਵੱਜਦੇ ਆ। ਜੇ ਮਿਲ ਜਾਣ ਤਾਂ ਚੰਗਾ, ਛੇਤੀ ਚੱਲੀਏ ਥੱਲੇ। ਕਸੂਤਾ ਜਿਹਾ ਕੰਮ ਹੀ ਹੋ ਗਿਆ ਇੱਥੇ। ਕਿਵੇਂ ਆ ਪੁੱਤ, ਠੀਕ ਆ?
ਹਾਂਜੀ।
ਦੁਖਦਾ ਤਾਂ ਨਹੀਂ ਕੁਛ?
ਨਾ।
ਜੇ ਸਿਰ ਦੁਖਦਾ ਹੋਇਆ, ਢਿੱਡ ਦੁਖਦਾ ਹੋਇਆ, ਮੈਨੂੰ ਦੱਸ ਦੀ ਚੰਗਾ।
ਠੀਕ ਆ।
ਕੁਛ ਖਾਣਾ ਤਾਂ ਨਹੀਂ?
ਖਾਣਾ।
ਕੀ ਖਾਣਾ ਹੈਗਾ?
ਜਿਹੜਾ ਤੁਸੀਂ ਉਦੋਂ ਕਹਿੰਦੇ ਸੀਗੇ, ਉਹ ਢਿੱਡ ਨਹੀਂ ਦੁਖਦਾ।
ਉਹ ਤਾਂ ਫੁੱਫੜ ਜੀ ਕੋਲੇ ਆ ਪੁੱਤ, ਉਹ ਚਾਕਲੇਟ ਖਾ ਲਾ, ਚਾਕਲੇਟ ਦੇ ਦੇਣਾ।
ਬਹੁਤ ਭੈੜਾ ਕੰਮ ਹੋ ਗਿਆ ਇੱਥੇ ਤਾਂ, ਹੱਥ ਨਹੀਂ ਲੱਗਦਾ ਇਹਨੂੰ, ਆਹ ਸੀਸੇ ਜਿਹੇ ਨੂੰ। ਆਹ ਫਰਿੱਜ ਵੀ ਘੱਟ ਠੰਡੀ ਹੁੰਦੀ ਹੈ ਹਜੇ ਤਾਂ। ਤੇ ਉਹ ਮੂਹਰੇ ਦੇਖੋ ਕੀ ਹਾਲ ਹੋ ਗਿਆ, ਜਿੱਥੇ ਘਾਹ ਸੀਗਾ ਹੁਣੇ ਹੀ ਅੱਧਾ ਘੰਟਾ ਪਹਿਲਾਂ, ਤੇ ਗੜਿਆਂ ਨੇ ਚਿੱਟੀ ਕਰਤੀ ਸਾਰੀ ਧਰਤੀ। ਹਾਂ।
कॉफी गरम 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 कॉफी, गरम कॉफी है, गरम कॉफी।
ठीक है, ये डायरेक्ट में। उस टाइम इस टावर में फॉल्ट था, ये है ना, यहाँ पे फॉल्ट था इसमें।
अब जो था वो था भाई, क्या कह सकते हैं।
हाँ।
ਮੰਮਾ।
Horse.
Baa baa black sheep.
ਇੱਥੇ ਬੜੀ ਹਰਿਆਲੀ ਹੈ ਨਾ ਥੱਲੇ। ਲੈ ਵੀ 7-8 ਘੰਟਿਆਂ ਦੀ ਜੱਦੋ ਜਹਿਦ ਤੋਂ ਬਾਅਦ ਅਸੀਂ ਵਾਪਸ ਆ ਗਏ ਥੱਲੇ। ਗੰਡੋਲਾ ਜਮਾ ਬੇਕਾਰ ਕੰਮ ਹੈ, ਕੋਈ ਨਾ ਜਾਓ ਯਾਰ ਜਵਾਕਾਂ ਨੂੰ ਲੈ ਕੇ।
ਸਾਨੂੰ ਬੜਾ ਮਜ਼ਾ ਆਇਆ।
ਮਮਤਾਜ ਨੂੰ ਉੱਥੇ AMS ਹੋ ਗਿਆ ਜੀ, Acute mountain sickness.
ਕੀ ਹੋ ਗਿਆ ਸੀ? ਅੱਛਾ।
ਹਾਂ, ਤੇ ਦੋ ਉੱਥੇ, ਇੱਕ ਉੱਥੇ ਇੱਕ ਬੁੜੀ, ਦੋ ਬੰਦੇ ਬਾਣੀਏ, ਉਹ ਮਤਲਬ ਬਾਣੀਏ ਹੀ ਸੀਗੇ ਸ਼ਾਇਦ, ਹਾਂ।
ਸਾਨੂੰ ਵਧੀਆ ਸੀਗਾ।
ਤੇ ਉਹ ਐ ਚੱਕਰ ਖਾ ਕੇ ਡਿੱਗ ਪਏ ਬਸ ਐਂ। ਉਹਨਾਂ ਨੂੰ ਵੀ ਪਾਣੀ ਪੂਣੀ ਦੇ ਛਿੱਟੇ ਮਾਰੇ ਉਹਨਾਂ ਨੇ, ਗੋਲੀ ਗੂਲੀ ਦਿੰਦੇ ਆ ਉਹ ਫਸਟ ਏਡ ਵਾਲੇ, ਪਰ ਉਹ ਹੈ ਨਹੀਂਗਾ ਕੰਮ। ਜਾਂ ਤਾਂ ਜਾਣਾ ਯਾਰ ਸਾਡੇ ਵਰਗੇ ਜਾਣ, ਜਿਵੇਂ ਮੈਂ ਤੇ ਸੁਰਿੰਦਰ ਇਕੱਲੇ ਜਾਓ, ਬੱਚੇ ਨੂੰ ਤਾਂ ਨਾਲ ਲਿਆਉਣ ਦਾ ਫਾਇਦਾ ਹੀ ਨਹੀਂ। ਪਰ ਸਾਡੀ ਬੱਸ ਹੋ ਗਈ, 5 ਘੰਟੇ ਲਾਈਨ 'ਚ ਲੱਗੇ ਰਹੇ।
ਅਸੀਂ ਘੋੜਿਆਂ ਤੇ ਗਏ।
ਉਧਰੋਂ ਬਰਫ਼ ਪਈ ਆ, ਉਹ ਜਾਂਦੇ ਹੋਏ ਤਾਂ ਘੱਟ ਸੀਗੀ, ਹੁਣ ਦੇਖ ਕਿੰਨੀ ਆ।
ਇਹ ਤੇ ਮਜ਼ਾ।
ਤੇ ਆਹ ਸੈਕੰਡ ਫੇਜ਼ ਆ ਜਿੱਥੇ ਉਹ ਤਾਹਾਂ ਦਿਸੀ ਜਾਂਦਾ।
ਅਸੀਂ ਇੰਜੋਏ ਕਰਦੇ ਗਏ ਤੇ।
ਤੇ ਆਹ ਫਸਟ ਫੇਜ਼ ਆ ਜਿੱਥੇ ਆਹ ਝੌਂਪੜੀ ਦਿਸੀ ਜਾਂਦੀ ਆ, ਇਹ ਆਹ ਵਿਚਾਲੇ ਜਮਾ ਸੈਂਟਰ 'ਚ, ਤੇ ਉਹ ਸੈਕੰਡ ਫੇਜ਼ ਆ।
ਇਹ ਗੱਲਬਾਤ ਹੈ। ਹੁਣ ਭਾਈ ਤੁਹਾਡੀ ਮਰਜ਼ੀ ਆ ਜਾਣਾ ਜਾਂ ਨਾ ਜਾਣਾ, ਆਪਾਂ ਤੁਹਾਨੂੰ ਦੱਸਤਾ ਵੀ ਫਸਟ ਫੇਜ਼ ਦੀ ਟਿਕਟ ਆਨਲਾਈਨ ਬੁਕਿੰਗ ਇੱਕ ਮਹੀਨਾ ਪਹਿਲਾਂ ਕਰਨੀ ਪੈਂਦੀ ਹੈ ਜਾਂ 25 ਦਿਨ। ਫਸਟ ਫੇਜ਼ ਦੀ ਹੈਗੀ ਆ 800 ਰੁਪਈਆ, ਸੈਕਿੰਡ ਫੇਜ਼ ਦੀ 1000 ਰੁਪਈਆ ਤੇ 1800 ਰੁਪਈਆ ਲਾਓ ਤੇ 5 ਘੰਟੇ ਲਾਈਨ 'ਚ ਖੜੋ, ਆਹ ਕੰਮ ਹੈ। ਤੇ ਹੁਣ ਰੋਟੀ ਰੂਟੀ ਖਾ ਕੇ ਨਿਕਲਦੇ ਆਂ ਤੇ ਰਸਤੇ 'ਚ ਸਟੇ ਕਰਕੇ ਤੇ ਸੁਬਾਹ ਪਿੰਡ ਨੂੰ ਜਾਵਾਂਗੇ। ਹੁਣ ਇੰਨੀ ਵਾਰ ਤਾਂ ਕੱਢੀ ਨਹੀਂ ਜਾਣੀ, ਭੁੱਖ ਲੱਗੀ ਪਈ ਆ, ਖਾਂਦੇ ਆ ਰੋਟੀ ਰੂਟੀ। ਬੋਲ ਲੈ, ਸੰਗ ਗਿਆ। Gulmarg ਚ ਆ ਕੇ ਪਰਾਂਠੇ ਆਹ ਬੰਦੇ ਤੋਂ ਖਾਓ, ਓਪਨ ਹਾਰਟ ਪੰਜਾਬੀ ਢਾਬਾ, ਸਿਰਾ ਬਣਾਉਂਦਾ, ਸਿਰਾ ਚੀਜ਼ ਆ ਜਮਾਂ ਬਿਲਕੁਲ।
ਹਾਏ ਰੱਬਾ, ਸਤਨਾਮ ਵਾਹਿਗੁਰੂ।
ਅਲ ਹਬੀਬ ਡਰਾਈ ਫਰੂਟ, ਅਲ ਹਬੀਬ ਡਰਾਈ ਫਰੂਟ, ਸ੍ਰੀਨਗਰ ਤੋਂ 25 ਕਿਲੋਮੀਟਰ ਪਿੱਛੇ Gulmarg ਰੋਡ ਤੇ ਖੜੇ ਆ। ਹਰ ਤਰ੍ਹਾਂ ਕੀ ਵੈਰਾਈਟੀ ਮਿਲੇਗੀ।
यहाँ पे सब कुछ है, अलाउड है सब कुछ, देखो। हर कोई आइटम बात कर ला।
ਹੈ।
भाई से बात कर ले।
ਉਹ ਕਹਿੰਦਾ ਛੋਟੀ ਗਿਰੀ ਵਧੀਆ ਹੋਊਗੀ ਉਹ ਬਾਈ ਕਹਿੰਦਾ।
ਇਹ ਚੋਂ ਇਹ ਕਹਿੰਦਾ 400 ਗ੍ਰਾਮ ਮਸਾਂ ਨਿਕਲੂ ਇੱਕ ਕੱਲੀ ਗਿਰੀ ਲੈ ਲੈਣਾ।
ਉਹ ਤਾਂ ਕੋਈ ਨਾ ਘੱਟ ਕਰ ਲਾਂਗੇ ਤਾਂ ਬਾਈ ਨਾ।
ਕਿੰਨੇ ਦਾ ਇਹ?
ਇਹ ਤਾਂ 350 ਦਾ।
ਅੱਛਾ,
ਹਾਂ,
ਇਹ ਚੋਂ ਘੱਟ ਨਿਕਲੂਗਾ, ਜੇ ਗਿਰੀ ਲੈਣੀ ਆ ਉਹ ਵੱਧ ਨਿਕਲੂ।
ਗਿਰੀ ਖਰਾਬ ਤਾਂ ਨਹੀਂ ਹੁੰਦੀ ਬਾਹਰ?
भैया आप बात करना है, कर ला ना बात।
ਇੱਕ ਮਿੰਟ,
ਬਦਾਮ ਕੀ
मामरा बादाम,
केसर दिखाना, केसर।
ਇਹ ਕੇਸਰ ਹੀ ਹੈ।
ये केसर है,
ਤੇ ਬਦਾਮ ਕੀ ਰੇਟ ਦੋਨੇ?
नहीं, केसर है।
इसका भी लेंगे ना। ये
हाँ, बादाम क्या रेट है
ये तो यहीं पे होता है केसर की।
ਬਦਾਮ ਕੀ ਰੇਟ ਹੈ?
ये ना?
बादाम की रेट है,
बादाम आएगा इधर सर मामरा, ये मामरा बादाम है तेल वाला। अगर गर्म दूध में डालेंगे ना सर, हाँ, मामरा, मामरा जिसको बोलते हैं, ये ऐसा बादाम रहता है, आप देख लीजिए, ये बादाम है, इसको बोलते हैं बादाम।
तेल वाला बादाम है। हाँ
ये है ऑयल ओमेगा 3, जो हार्ट के लिए अच्छा रहता है।
अच्छा, तेल।
अगर गर्म दूध में डालेंगे स्लाइस करके, ये मेल्ट होता है इस तरह से।
ਬਾਅਦ ਚ ਲੋਕ ਓਮੇਗਾ 3 ਕੈਪਸੂਲ ਖਾਂਦੇ ਆ, ਉਹ ਚ ਤਾਂ ਮਿਲਾਵਟ ਹੁੰਦੀ ਹੈ।
असली बादाम होता है यही मामरा वन ट्री कश्मीरी।
जो केसर होता ना,
आपके वहाँ होता है बड़ा बादाम अमेरिकन कैलिफोर्निया, उसमें ये तेल वेल नहीं होता है ना।
ਉਹ ਟੇਸਟ ਨਹੀਂ ਹੋਤਾ।
ये वन ट्री है, वन ट्री मामरा।
ਉਹਨੇ ਕੀ ਕਿਹਾ ਸੀ
और
ये भी इसमें भी तेल तो होता है बहुत।
ਹੱਥ 'ਚ ਹੱਥ ਨਾਲ।
सर की हाँ, इसमें तेल सब में
ਪਾਣੀ ਪਾਣੀ
हाँ
बड़े बादाम में नहीं होता।
ਪਾਣੀ ਪਾਏਗਾ ਤੇ ਅਸਲੀ ਕੇਸਰ ਉਹ ਪਾਣੀ ਪਾਏਗਾ, ਉਹ ਹੋ ਜਾਊਗਾ।
हाँ, देख लेना।
पीला पीला हो जाएगा, ये रहेगा अपने शेप में बराबर।
ਹਾਂ, ਪੀਲਾ ਹੋ ਜਾਊਗਾ ਤੇ ਖਤਮ। ਇਹਦੀ ਸ਼ੇਪ ਆਈ ਰਹੂਗੀ।
अभी पानी पा के देखें।
हाँ, और जिप पे रखेगा ये हल्का सा कड़वा आएगा।
ਕਰ ਲਾ, ਚੈੱਕ ਕਰ ਲਾ।
बादाम का क्या रेट था?
बादाम आता है 1000 रुपये मामरा।
1000 रुपए?
ये वाला।
मामरा मामरा, हाँ, ये सब मामरा है।
ये दूसरा है। ये भी वही है।
वन ट्री मामरा।
ਮੈਂ ਇਹਦੇ ਨਾਲ ਦੇ ਲੈ ਕੇ ਆਇਆ।
ये एक ही पेड़ का होता है, इसको एक दूसरे में नहीं डाल सकते हैं।
ਇਹੀ ਲੈ ਕੇ ਆਏ ਹੋ? ਕੀ ਰੇਟ ਸੀ? ਇਹੀ ਸੀ?
आपके वहाँ जो बादाम है ना, 600, 550 रुपए किलो बड़ा बादाम, अमेरिकन कैलिफोर्निया।
ਹਾਂ ਹਾਂ,
मगर उसमें तेल वेल कुछ नहीं होता, वो ज्यादा मिठाई में डलता है।
ਖੜ ਜਾ, ਖੜ ਜਾ। ਇੱਕ ਮਿੰਟ ਖੜ ਜਾ।
ਇਹ ਤਾਂ ਉਹ ਹੋਰ ਹੈਗਾ ਮਾਮਰਾ।
ਐਂ ਕਰਨੀ, ਇੱਕ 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 ਕੱਢ ਕੇ ਦੇ ਮੈਨੂੰ, ਇੱਕ ਇੱਕ ਦੇ ਦੇ।
ਕੀ ਕਰਨਾ?
ਦੋਨੇ ਨੇ ਆ, ਦੋ ਨੇ ਆ।
बताओ ये।
ਨਿਕਲਦਾ ਤੇਲ ਇਹ ਚ, ਮੈਂ ਦੇਖਿਆ।
ये सही है
ਨਹੀਂ ਨਹੀਂ, ਅਖਰੋਟ ਚ ਨਿਕਲਦਾ।
ਤੇਲ ਦਾ ਨੱਪ ਕੇ ਨਿਕਲਦਾ।
ਅਖਰੋਟ ਚ ਕੱਢਿਆ।
ਅਖਰੋਟ ਚੋਂ ਵੀ ਨਿਕਲਦਾ,
ਮੈਂ ਤੈਨੂੰ ਕਿਹਾ ਸੀ ਕੱਢ ਕੇ ਦੇ।
ਨਿਕਲਦਾ ਨਹੀਂ, ਨਿਕਲਿਆ ਨਹੀਂ।
ਬਦਾਮ ਚੋਂ ਵੀ ਨਿਕਲਦਾ।
ਨਿਕਲਿਆ ਨੀ?
ਉਹਦਾ ਬਾਹਲੀ ਜ਼ੋਰ ਨਾਲ ਨੱਪਣਾ ਪੈਂਦਾ, ਮੈਥੋਂ ਨੱਪਿਆ ਨਹੀਂ ਗਿਆ।
ਨਿਕਲਿਆ ਬਦਾਮ।
ਬਸ ਰਹਿਣ ਦੇ, ਇਹ ਨਹੀਂ ਬਦਾਮ।
ये मुंह में भी डालने से पता चलता है।
बादाम मैं भैया मैं लेके आया था, मैं आंध्रा से लेके।
ਕੱਲ੍ਹ ਵਾਲੇ Gulmarg ਨੇ ਥੋੜ੍ਹੀ ਜਿਹੀ ਬੱਸ ਕਰਾਤੀ। ਉਹ ਤਾਂ ਚੰਗੇ ਰਹਿ ਗਏ, ਉਹੀ ਹੋਟਲ ਵਾਪਸ ਮਿਲ ਗਿਆ। ਬਾਈ ਨਾਲ ਗੱਲ ਕਰੀ, ਰੂਮ ਲੈ ਲਏ, 1500 ਦਾ ਰੂਮ ਮਿਲਿਆ ਇੱਕ। ਹੁਣ ਸਮਾਂ ਹੋ ਗਿਆ 5:08 ਤੇ ਚੱਲਦੇ ਹਾਂ ਪਿੰਡ ਨੂੰ, ਖਿੱਚਦੇ ਹਾਂ ਤਿਆਰੀ।